ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਚਰਨ ਸਿੰਘ ਭੁੱਲਰ ਡੀਆਈਜੀ, ਜਿਹੜੇ ਪਿਛਲੇ ਦਿਨੀਂ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਉਹਨਾਂ ਦੇ ਕੋਲੋਂ ਇੰਨੇ ਵੱਡੇ ਪੱਧਰ ਤੇ ਮਿਲੀ ਹੋਈ ਨਗਦ ਕਰੰਸੀ ਇਹ ਗੱਲ ਨੂੰ ਕਲੀਅਰ ਕਰਦੀ ਹੈ ਕਿ ਜੇਕਰ ਪੰਜਾਬ ਦੇ ਵੱਡੇ ਵੱਡੇ ਆਫੀਸਰ ਸਾਹਿਬਾਨ, ਲੀਡਰ ਸਾਹਿਬਾਨ, ਇਹਨਾਂ ਦੇ ਉੱਤੇ ਛਾਪੇਮਾਰੀ ਕੀਤੀ ਜਾਵੇ, ਇਹਨਾਂ ਨੂੰ ਪਾਰਦਰਸ਼ੀ ਦੇ ਨਾਲ ਚੈੱਕ ਕੀਤਾ ਜਾਵੇ ਤੇ ਪੰਜਾਬ ਦੇ ਸਿਰ ਉੱਪਰ ਜਿਹੜਾ ਚੜ੍ਹਿਆ ਹੋਇਆ ਕਰਜ਼ਾ ਹੈ, ਉਹ ਸਾਰੇ ਦਾ ਸਾਰਾ ਉਤਰ ਸਕਦਾ ਹੈ। ਪਰ ਬਿੱਲੀ ਦੇ ਗਲ ਦੇ ਵਿੱਚ ਟੱਲੀ ਕੌਣ ਬੰਨ੍ਹੇ, ਕਿਉਂਕਿ ਸਾਰੇ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋਏ ਹੋਏ ਹੈ ਤੇ ਜੇਕਰ ਕੋਈ ਬਚਿਆ ਇੱਕ ਅੱਧ ਲੀਡਰ, ਉਹਨੂੰ ਫਿਰ ਜਿਹੜੇ ਬਹੁਤੇ ਲੀਡਰ ਹੈ ਉਹ ਚੱਲਣ ਨਹੀਂ ਦਿੰਦੇ, ਉਹਦੀਆਂ ਲੱਤਾਂ ਖਿੱਚਦੇ ਹੈ, ਉਹਨੂੰ ਦੋਸਤੋ ਬਿਲਕੁਲ ਖਤਮ ਕਰ ਦਿੰਦੇ ਆ। ਇਸੇ ਤਰ੍ਹਾਂ ਡੀਆਈਜੀ ਭੁੱਲਰ ਦੇ ਕੇਸ ਵਿੱਚ ਹੋਇਆ। ਫੜ ਤੇ ਉਹਨੂੰ ਲਿਆ, ਪਰ ਥੋੜ੍ਹੇ ਦਿਨਾਂ ਬਾਅਦ ਹੀ ਉਹਨੇ ਇੰਨਾ ਜ਼ੋਰ ਪਵਾ ਦਿੱਤਾ ਕਿ ਉਹਨੂੰ ਫੜਨ ਵਾਲੇ ਜਿਹੜੇ ਅਫਸਰ ਹੈ ਉਹਨਾਂ ਦੀ ਵੀ ਕੋਈ ਪੇਸ਼ ਨਹੀਂ ਗਈ। ਰਿਮਾਂਡ ਨਾ ਮੰਗਣਾ, ਰਿਮਾਂਡ ਨਾ ਲੈਣਾ, ਇਹ ਗੱਲ ਨੂੰ ਸ਼ੋਅ ਕਰਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਭੁੱਲਰ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਸਾਫ਼ ਬਰੀ ਹੋ ਕੇ ਬਾਹਰ ਆਵੇਗਾ, ਕਿਉਂਕਿ ਜਿਹੜੀ ਉਹਦੀ ਯਾਰੀ ਹੈ ਉਹ ਵੱਡੇ ਮਗਰਮੱਛਾਂ ਨਾਲ ਹੈ, ਵੱਡੇ ਲੀਡਰਾਂ ਨਾਲ ਹੈ। ਦਿੱਲੀ ਤੱਕ ਤਾਰਾਂ ਖੜਕੀਆਂ ਜਦੋਂ ਭੁੱਲਰ ਨੂੰ ਹੱਥ ਪਾਇਆ। ਇਹਦਾ ਮਤਲਬ ਜਿਹੜਾ 7.5 ਕਰੋੜ ਉਹਦੇ ਘਰੋਂ ਫੜਿਆ, ਇਹ ਇਕੱਲੇ ਭੁੱਲਰ ਦਾ ਪੈਸਾ ਨਹੀਂ ਸੀ। ਇਹ ਪਤਾ ਨਹੀਂ ਕਿਹੜੇ ਕਿਹੜੇ ਲੀਡਰਾਂ ਨੂੰ ਤੇ ਕਿਹੜੇ ਕਿਹੜੇ ਅਫਸਰਾਂ ਨੂੰ ਦੋਸਤੋ ਜਾਣਾ ਸੀ। ਜੇਕਰ ਬਰੀਕੀ ਨਾਲ ਜਾਂਚ ਹੁੰਦੀ ਤੇ ਸਾਰੇ ਨੰਗੇ ਹੁੰਦੇ, ਪਰ ਕੁਝ ਨਹੀਂ ਹੁੰਦਾ। ਦੂਜੀ ਗੱਲ ਮੈਂ ਕਰਦਾ ਹਾਂ ਤਰਨ ਤਾਰਨ ਸੀਟ ਦੀ। ਦੋਸਤੋ, ਉੱਥੇ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ, ਸਾਬਕਾ ਪ੍ਰਿੰਸੀਪਲ, ਉਹਨਾਂ ਦੀ ਜਿਹੜੀ ਉੱਥੇ ਦਿੱਖ ਹੈ ਬੜੀ ਬੜੀ ਵਧੀਆ ਬਣੀ ਹੋਈ ਸੀ। ਆਜ਼ਾਦ ਗਰੁੱਪ ਜਿਹੜਾ ਪਹਿਲਾਂ ਹੀ ਉੱਥੇ 70 ਪਿੰਡਾਂ 'ਚ ਬਣਿਆ ਹੋਇਆ, ਉਹਨਾਂ ਦਾ ਸਾਂਝਾ ਉਮੀਦਵਾਰ ਸੀ, ਅਕਾਲੀ ਦਲ ਵੱਲੋਂ ਟਿਕਟ ਸੀ। ਪਰ ਜਦੋਂ ਵਾਰਸ ਪੰਜਾਬ ਦੇ ਜਥੇਬੰਦੀ, ਪੰਥਕ ਜਥੇਬੰਦੀਆਂ ਸੰਦੀਪ ਸਿੰਘ ਸੰਨੀ ਦੀ ਕੁਰਬਾਨੀ ਨੂੰ ਮੁੱਖ ਕਰਕੇ ਉਹਦੇ ਭਰਾ ਨੂੰ ਟਿਕਟ ਦੇ ਦਿੱਤੀ ਤੇ ਸਾਰਾ ਤਾਣਾ ਬਾਣਾ ਉਲਝ ਕੇ ਰਹਿ ਗਿਆ। ਅੱਜ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣੀ ਚਾਹੁੰਦਾ ਕਿ ਜੇਕਰ ਅਕਾਲੀ ਦਲ ਵਾਲੇ ਸਮਝੌਤਾ ਕਰ ਲੈਂਦੇ, ਇੱਕ ਉਮੀਦਵਾਰ ਰੱਖ ਲੈਂਦੇ ਤੇ ਵੱਡੀ ਗਿਣਤੀ ਵੋਟਾਂ ਨਾਲ ਜਿੱਤਣਾ ਸੀ, ਪਰ ਅੱਜ ਉੱਥੇ ਸਮਝੌਤਾ ਨਹੀਂ ਹੋ ਸਕਿਆ, ਕਿਉਂਕਿ ਬੀਬੀ ਸੁਖਵਿੰਦਰ ਕੌਰ, ਜਿਹਦਾ ਤਰਨ ਤਾਰਨ ਦੇ ਇਲਾਕੇ ਵਿੱਚ ਚੰਗਾ ਆਧਾਰ ਹੈ, ਉਹ ਵੋਟਾਂ ਵਿੱਚ ਖੜੀ ਹੈ। ਦੂਜੇ ਪਾਸੇ ਮਨਦੀਪ ਸਿੰਘ ਖਾਲਸਾ ਖੜਾ ਹੈ। ਇਸ ਲਈ ਦੋਸਤੋ, ਜਿਹੜੀ ਵੋਟ ਹੈ ਨਾ, ਉਹ ਵੰਡੀ ਜਾਣੀ ਹੈ, ਅੱਧੀ ਅੱਧੀ ਹੋ ਜਾਣੀ ਹੈ। ਮੈਨੂੰ ਅਫਸੋਸ ਹੈ ਕਿਤੇ ਦੋਨੇ ਕੈਂਡੀਡੇਟ ਹੀ ਨਾ ਹਾਰ ਜਾਣ, ਨਾਲੇ ਬੀਬੀ ਸੁਖਵਿੰਦਰ ਕੌਰ ਹਾਰ ਜੇ ਤੇ ਨਾਲੇ ਮਨਦੀਪ ਸਿੰਘ ਖਾਲਸਾ ਹਾਰ ਜੇ, ਤੇ ਜਿਹੜੇ ਸਾਡੇ ਦੁਸ਼ਮਣ ਨੇ ਉਹ ਕਿਤੇ ਉੱਥੋਂ ਜਿੱਤ ਜਾਣ। ਉੱਥੋਂ ਮੈਨੂੰ ਇਹ ਲੱਗਦਾ ਹੈ ਕਿ ਕਿਤੇ ਕਾਂਗਰਸ, ਜਿਹੜੀ ਨੇ ਸਾਡਾ ਅਕਾਲ ਤਖਤ ਢਾਹਿਆ, ਕਿਤੇ ਉਹੀ ਨਾ ਬਾਜੀ ਮਾਰ ਜਾਵੇ। ਇਸ ਲਈ ਅਕਾਲੀ ਦਲਾਂ ਨੂੰ ਅਜੇ ਵੀ ਸਮਝੌਤਾ ਕਰ ਲੈਣਾ ਚਾਹੀਦਾ ਹੈ। ਬੀਬੀ ਸੁਖਵਿੰਦਰ ਕੌਰ ਇੱਕ ਧਰਮੀ ਫੌਜੀ ਦੇ ਘਰੋਂ ਹੈ। ਮੈਂ ਕਹਿਣਾ ਚਾਹੁੰਦਾ, ਜਾਂ ਤੇ ਬੀਬੀ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਜਾਂ ਫਿਰ ਦੋਸਤੋ ਸੰਦੀਪ ਸੰਨੀ ਦੇ ਭਰਾ ਮਨਦੀਪ ਨੂੰ ਲੜਨੀ ਚਾਹੀਦੀ ਹੈ। ਦੋਨਾਂ ਚੋਂ ਇੱਕ ਕੈਂਡੀਡੇਟ ਨੂੰ ਬੈਠ ਜਾਣਾ ਚਾਹੀਦਾ ਹੈ। ਜੇਕਰ ਦੋਨੇ ਲੜੀ ਗਏ ਤੇ ਨੁਕਸਾਨ ਪੰਥਕ ਵੋਟ ਦਾ ਹੋਣਾ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਫਾਇਦਾ ਮਿਲਣਾ, ਉਹਨਾਂ ਨੂੰ ਸਹਿਯੋਗ ਮਿਲਣਾ। ਇਸ ਲਈ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਤੇ ਇਹ ਸੈਮੀ ਫਾਈਨਲ ਹੈ। ਜਿਹੜੀ ਵੀ ਪਾਰਟੀ ਇੱਥੋਂ ਚੋਣ ਜਿੱਤੇਗੀ, ਆਉਣ ਵਾਲੇ ਸਮੇਂ ਦੇ ਵਿੱਚ ਉਹਨੇ ਪੰਜਾਬ ਦੀ ਰਾਜਨੀਤੀ ਦਾ ਨਕਸ਼ਾ ਬਦਲ ਦੇਣਾ। ਜੇ ਇੱਥੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਨਾਲ ਲੜ ਰਿਹਾ ਕੈਂਡੀਡੇਟ ਮਨਦੀਪ ਸਿੰਘ ਜਿੱਤਦਾ ਤੇ 2027 ਵਿੱਚ ਜਿਹੜੀਆਂ ਖਾਲਿਸਤਾਨੀ ਧਿਰਾਂ ਨੇ ਉਹ ਅੱਗੇ ਆਉਣਗੀਆਂ, ਉਹਨਾਂ ਦੇ ਕੈਂਡੀਡੇਟ ਜਿੱਤਣਗੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਤੇ ਭਾਈ ਅੰਮ੍ਰਿਤਪਾਲ ਸਿੰਘ ਉਹ ਦੋਨੋਂ ਗਰਮ ਧੜੇ ਨਾਲ ਸੰਬੰਧਿਤ ਨੇ, ਖਾਲਿਸਤਾਨ ਨਾਲ ਸੰਬੰਧ ਰੱਖਦੇ ਆ। ਤੇ ਆਉਣ ਵਾਲਾ ਜਿਹੜਾ ਫਿਰ ਸਮਾਂ, ਜਿਵੇਂ ਰਾਜੇ ਵੜਿੰਗ ਨੇ ਕਹਿ ਦਿੱਤਾ, ਉਹਨੇ ਬਿਆਨ ਦੇ ਕੇ ਖਾਲਿਸਤਾਨੀਆਂ ਨੂੰ ਸੌਖਾ ਕਰ ਦਿੱਤਾ। ਮੈਨੂੰ ਤੇ ਇੰਜ ਲੱਗਦਾ ਹੈ ਕਿ ਰਾਜੇ ਵੜਿੰਗ ਨੇ ਪਤਾ ਨਹੀਂ ਕਿਹੜੇ ਲਾਲਚ ਦੇ ਵਿੱਚ ਬਿਆਨ ਦਿੱਤਾ। ਮੈਨੂੰ ਤੇ ਇਹ ਲੱਗਦਾ ਕਿ ਮੋਟੀ ਫੰਡਿੰਗ ਰਾਜਾ ਵੜਿੰਗ ਨੂੰ ਹੋਈ ਹੈ ਕਿ ਤੂੰ ਇਹ ਬਿਆਨ ਦੇ ਕਿ ਭਾਈ ਇੱਥੇ ਖਾਲਿਸਤਾਨ ਬਣਾਉਣਾ ਹੈ ਜਾਂ ਕਾਂਗਰਸ ਨੂੰ ਵੋਟਾਂ ਪਾਉਣੀਆਂ, ਤਰਨ ਤਾਰਨ ਦੇ ਲੋਕ ਇਹ ਗੱਲ ਪੱਕੀ ਡਿਕਲੇਅਰ ਕਰਨਗੇ। ਇਹ ਗੱਲ ਰਾਜੇ ਵੜਿੰਗ ਨੇ ਬੋਲੀ। ਇਹਦਾ ਮਤਲਬ ਜੇ ਉੱਥੋਂ ਮਨਦੀਪ ਸਿੰਘ ਖਾਲਸਾ ਜਿੱਤ ਜਾਂਦਾ ਹੈ, ਜਿਹੜਾ ਖਾਲਿਸਤਾਨੀ ਕੈਂਡੀਡੇਟ ਹੈ, ਫਿਰ ਤੁਸੀਂ ਮੰਨ ਲਓਗੇ ਕਿ ਸਾਰੇ ਪੰਜਾਬ ਦੇ ਵਿੱਚ ਲੋਕ ਖਾਲਿਸਤਾਨ ਚਾਹੁੰਦੇ ਆ?
ਫਿਰ ਤੇ ਤੁਹਾਡੀ ਵੱਡੀ ਵੱਡੀ ਹਾਰ ਪੈਣੀ ਹੈ। ਫਿਰ ਤੇ ਤੁਸੀਂ ਮਰਿਆ ਹੋਇਆ ਸੱਪ ਆਪਣੇ ਗਲ ਦੇ ਵਿੱਚ ਆਪ ਹੀ ਪਾ ਲਿਆ ਵੜਿੰਗ ਨੇ। ਇਹ ਗੱਲ ਕਹਿ ਕੇ ਉਹਨੇ ਲੋਕਾਂ ਨੂੰ ਵੰਡ ਦਿੱਤਾ ਹੈ। ਇੱਕ ਪਾਸੇ ਖਾਲਿਸਤਾਨੀ, ਇੱਕ ਪਾਸੇ ਭਾਰਤੀ ਲੋਕ, ਹਿੰਦੂ ਲੋਕ। ਉਹਨੇ ਇਹ ਆਖਿਆ ਕਿ ਖਾਲਿਸਤਾਨ ਬਣਾਉਣਾ ਹੈ ਜਾਂ ਹਿੰਦੁਸਤਾਨ। ਦੋਸਤੋ, ਕਈ ਸਿੱਖ ਇਹੋ ਜਿਹੇ ਹੈ, ਨਾ ਖਾਲਿਸਤਾਨ ਚਾਹੁੰਦੇ ਹੈ, ਨਾ ਹਿੰਦੁਸਤਾਨ ਚਾਹੁੰਦੇ ਹੈ। ਉਹ ਚਾਹੁੰਦੇ ਹੈ ਤੇ ਪੰਜਾਬ ਚਾਹੁੰਦੇ ਹੈ, ਪੰਜ ਦਰਿਆਵਾਂ ਦੀ ਧਰਤੀ, ਕਿ ਇਹ ਵਧੀਆ ਬਣੇ, ਹੱਸਦਾ ਵਸਦਾ ਹੋਵੇ, ਇਹਦੇ ਵਿੱਚ ਕੋਈ ਦੰਗੇ ਨਾ ਹੋਣ, ਕੋਈ ਖੂਨ ਖਰਾਬਾ ਨਾ ਹੋਵੇ। ਪਰ ਰਾਜਨੀਤਿਕ ਲੋਕ ਜਾਣ ਬੁੱਝ ਕੇ ਖਾਲਿਸਤਾਨ ਵਾਲੇ ਪਾਸੇ ਸਿੱਖਾਂ ਨੂੰ ਤੋਰ ਰਹੇ ਹੈ। ਆ ਰਾਜੇ ਵੜਿੰਗ ਦਾ ਬਿਆਨ ਦੇਣਾ ਕਿ ਖਾਲਿਸਤਾਨ ਬਣਾਓ ਜਾਂ ਹਿੰਦੁਸਤਾਨ, ਇਹ ਗੱਲ ਇੱਥੋਂ ਦੋਸਤੋ ਸ਼ੋਅ ਕਰਦਾ ਹੈ, ਇਹ ਗੱਲ ਪੱਕੀ ਕਰਦਾ ਹੈ, ਨਿਸ਼ਚੈਵਾਚਕ, ਕਿ ਇਹ ਲੋਕ ਆਪਣੇ ਆਪ ਰਾਹ ਬਣਾ ਕੇ ਦੇ ਰਹੇ ਹੈ ਤੇ ਵੋਟਾਂ ਦੀ ਪੋਲਰਾਈਜੇਸ਼ਨ ਕਰਨੀ ਚਾਹੁੰਦੇ ਹੈ ਕਿ ਲੋਕ ਖਾਲਿਸਤਾਨ ਤੋਂ ਡਰਦੇ ਹੋਏ ਸਾਨੂੰ ਕਾਂਗਰਸ ਨੂੰ ਵੋਟ ਪਾ ਦੇਣਗੇ। ਇਹ ਇਹਦਾ ਭੁਲੇਖਾ ਹੈ। ਸੰਤ ਭਿੰਡਰਾਂ ਵਾਲਿਆਂ ਨੇ ਆਖਿਆ ਸੀ, ਕਹਿੰਦੇ ਨਾ ਮੈਂ ਖਾਲਿਸਤਾਨ ਮੰਗਦਾ ਨਾ ਕਹਿਣਾ, ਪਰ ਜੇ ਖਾਲਿਸਤਾਨ ਸਾਨੂੰ ਦਿੰਦੀ ਹੈ ਦਿੱਲੀ ਤੇ ਅਸੀਂ ਜਵਾਬ ਨਹੀਂ ਦਿੰਦੇ, ਅਸੀਂ ਹੱਸ ਕੇ ਲਵਾਂਗੇ। ਅਸੀਂ ਉਹ 1947 ਵਾਲਾ ਕੰਮ ਨਹੀਂ ਕਰਦੇ ਕਿ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਵਾਂਗੂ ਅਸੀਂ ਜੁੱਤੀਆਂ ਖਾਈ ਜਾਈਏ ਨਹਿਰੂ ਤੇ ਗਾਂਧੀ ਦੀਆਂ। ਸਾਨੂੰ ਆਖਿਆ ਸੀ ਤੁਹਾਨੂੰ ਵੱਖਰਾ ਖਿੱਤਾ ਦੇਵਾਂਗੇ, ਤੁਹਾਨੂੰ ਬਰਾਬਰ ਦਾ ਹਿੱਸਾ ਦੇਵਾਂਗੇ। ਕਿੱਥੇ ਆ ਸਾਡਾ ਬਰਾਬਰ ਦਾ ਹਿੱਸਾ? ਕਿੱਥੇ ਆ ਸਾਡਾ ਵੱਖਰਾ ਖਿੱਤਾ? ਅਸੀਂ ਕਿਉਂ ਨਾ ਮੰਗੀਏ ਖਾਲਸਾ ਰਾਜ? ਅਸੀਂ ਮੰਗਾਂਗੇ। ਅਸੀਂ ਖਾਲਸਾ ਰਾਜ ਕਹਿੰਦੇ ਆ, ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਕਹਿੰਦੇ ਆ ਕਿ ਸਿੱਖ ਕਾਇਮ ਕਰਨਗੇ, ਹੋਣਾ ਵੀ ਚਾਹੀਦਾ। ਇਸ ਲਈ ਦੋਸਤੋ, ਦੇਖਦੇ ਆ ਜੇ ਤਰਨ ਤਾਰਨ ਸੀਟ ਸਿੱਖ ਜਿੱਤ ਜਾਂਦੇ ਐ ਤੇ 27 ਵੀ ਫਿਰ ਦੂਰ ਨਹੀਂ। 27 ਦੇ ਵਿੱਚ ਫਿਰ ਗਹਿ ਗੱਚ ਮੁਕਾਬਲਾ ਹੋਣਾ ਹੈ, ਚੜ੍ਹਦੀ ਕਲਾ ਪੰਥ ਦੀ ਹੋਣੀ ਹੈ ਤੇ ਜਿਹੜੀ ਸਰਕਾਰ ਬਣਨੀ ਹੈ ਉਹ ਪੰਥ ਦੀ ਬਣਨੀ ਹੈ, ਸਿੱਖਾਂ ਦੀ ਬਣਨੀ ਹੈ। ਪਰ ਹੁਣ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਦੋਨੇ ਕੈਂਡੀਡੇਟ ਆ ਸਿੱਖਾਂ ਦੇ, ਉਹਨਾਂ ਨੂੰ ਸਮਝੌਤਾ ਕਰ ਲੈਣਾ ਚਾਹੀਦਾ। ਉਹਨਾਂ ਚੋਂ ਇੱਕ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਇੱਕ ਨੂੰ ਉਹਦੇ ਸਮਰਥਨ ਵਿੱਚ ਆ ਜਾਣਾ ਚਾਹੀਦਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਭੁੱਲ ਚੁੱਕ ਦੀ ਖਿਮਾ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਨਵਾਂ ਚੈਨਲ ਬਣਾਇਆ ਗਿਆ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੋਸਤੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।